ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਕੇਜਰੀਵਾਲ ਜਿੰਦਾਬਾਦ, ਸਰਦਾਰ ਹਰਦੀਪ ਸਿੰਘ ਮੁੰਡੀਆ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਹਰਪ੍ਰੀਤ ਸਿੰਘ ਦੀਪੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਮਿਸ਼ਨ ਤੇਰਾਂ ਜ਼ੀਰੋ ਨੂੰ ਲੈ ਕੇ ਜਿਹੜਾ ਅੱਜ
ਅੱਜ ਤੁਸੀਂ ਦੇਖੋ ਵੀ ਭਗਵੰਤ ਮਾਨ ਸਾਹਿਬ ਨੇ ਸਮਰਾਲੇ ਉਹਨਾਂ ਦੇ ਦੋ ਹਜ਼ਾਰ ਬੰਦਾ ਤਿਆਰ ਹੋ ਗਿਆ ਉਹਨਾਂ ਦੇ ਰੋਡ ਸ਼ੋਅ ਸ਼ਾਮਲ ਹੋਣ ਨੂੰ, ਤੇ ਪ੍ਰਮਾਤਮਾ ਦੀ ਕਿਰਪਾ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵਰਕਰਾਂ ਨਾਲ ਪਿਆਰ ਹੈ।
ਜਿਵੇਂ ਕਣਕ ਦੀ ਧੁੱਪ ਵੀ ਪੈਂਦੀ ਆ ਵਰਕਰਾਂ 'ਚ ਫਿਰ ਵੀ।
ਦੇਖੋ, ਆ ਧੁੱਪੇ ਖੜੇ ਆ, ਕਿਸੇ ਨੂੰ ਹੈ ਕਿਸੇ ਨੂੰ ਪਰਵਾਹ ਨਹੀਂ, ਪਾਣੀ ਪੀਣ ਤੱਕ ਨਹੀਂ ਜਾਂਦੇ। ਕਹਿੰਦੇ ਜਿੱਥੇ ਭਗਵੰਤ ਮਾਨ ਦਾ ਨਾਰਾ ਹੋਵੇ, ਜਿੱਥੇ ਨਾ ਹੋਵੇ, ਉੱਥੇ ਭੁੱਖ ਪਿਆਸ ਲੱਗਦੀ ਨਹੀਂ। ਜਿੱਥੋਂ ਇੱਕ ਤਰੀਕ ਤੱਕ ਕਹਿੰਦੇ ਜੀ ਭੁੱਖੇ ਰਹਿਣ ਨੂੰ ਵੀ ਤਿਆਰ ਹੈ, ਪਰ ਲੋਕਾਂ ਨੂੰ ਬੇਨਤੀ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਲਈ ਜਿਹੜਾ ਤੇਰਾਂ ਜ਼ੀਰੋ ਨਾਰਾ ਹੈ, ਆਮ ਆਦਮੀ ਪਾਰਟੀ ਨੂੰ ਇੱਕ ਇੱਕ ਵੋਟ ਜਿਹੜੀ ਇੱਕ ਤਰੀਕ ਨੂੰ ਪਾਇਓ। ਸਤਿਕਾਰਯੋਗ ਹਲਕਾ ਸਾਹਨੇਵਾਲ ਵਾਸੀਆਂ ਨੂੰ ਬੇਨਤੀ ਕਰਦਾ ਕਿ ਆਪਣੇ ਭਰਾ ਦੇ ਲਈ, ਆਪਣੇ ਬੇ ਛੋਟੇ ਤੁਹਾਡਾ ਸੇਵਾਦਾਰ ਆ, ਤੁਹਾਡੇ ਚਰਨਾਂ 'ਚ ਰਹਿ ਕੇ ਸੇਵਾ ਕਰੂੰਗਾ, ਪਰ ਇਹ ਬੇਨਤੀ ਕਬੂਲ ਜ਼ਰੂਰ ਕਰਿਓ ਕਿ ਇੱਕ ਇੱਕ ਵੋਟ ਜਿਹੜੀ ਹੈ ਇੱਕ ਤਰੀਕ ਨੂੰ ਝਾੜੂ ਦੇ ਨਿਸ਼ਾਨ ਤੇ ਪਾਇਓ। ਮੈਂ ਜ਼ਿੰਦਗੀ ਭਰ ਤੁਹਾਡੇ ਚਰਨਾਂ 'ਚ ਰਹਿ ਕੇ ਸੇਵਾ ਕਰਦਾ ਰਹਾਂਗਾ।
ਰੋਡ ਸ਼ੋਅ ਕਿੱਥੇ ਤੋਂ ਲੈ ਕੇ ਕਿੱਥੇ ਤੱਕ ਹੈ?
ਅੱਜ ਦਾ ਸਮਰਾਲੇ ਜੀ ਹੈ ਜੀ, ਸਮਰਾਲੇ ਸ਼ਹਿਰ 'ਚ।
कितने साथियों के साथ आज पहुंच रहे हैं भगवंत मान जो आज रोड शो निकाल रहे हैं, उसको लेकर?
हम हरदीप सिंह मुंडिया के साथ करीबन दो सौ से ढाई सौ बंदे के साथ जा रहे हैं और रैली में जा रहे हैं।
किस तरह का लोगों में उत्साह, इतनी गर्मी भी पड़ रही है फिर भी लोग?
फिर भी हमारे आम आदमी के जितना भी कार्यकर्ता हैं वो सभी का उत्साह है कि इस बार तेरह जीरो से पंजाब से हम लोग हरा करके और दिल्ली में संसद में भेजेंगे।
ਬਹੁਤ ਬਹੁਤ ਧੰਨਵਾਦ ਜੀ। ਅੱਜ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਸਾਥੀਆਂ ਸਮੇਤ ਸਮਰਾਲਾ ਚੱਲੇ ਜੀ। ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਆ ਰਹੇ ਜੀ। ਬਹੁਤ ਬਹੁਤ ਧੰਨਵਾਦ।
ਦਾ ਰੁਝਾਨ ਬਹੁਤ ਵਧੀਆ ਆਮ ਆਦਮੀ ਪਾਰਟੀ ਦੇ ਪ੍ਰਤੀ ਪੰਜਾਬ 'ਚ, ਜਿਵੇਂ ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਤੇਰਾਂ ਜ਼ੀਰੋ ਦਾ ਜਿਹੜਾ ਸਾਡਾ ਮਿਸ਼ਨ ਹੈ, ਇਸ ਵਾਰ ਪੂਰੇ ਪੰਜਾਬ 'ਚੋਂ ਮਤਲਬ ਕਿ ਤੇਰਾਂ ਸੀਟਾਂ ਸਾਡੀਆਂ ਆਉਣਗੀਆਂ, ਕਿਉਂਕਿ ਲੋਕਾਂ ਦੇ ਵਿੱਚ ਜਿਹੜੇ ਦੋ ਸਾਲ ਦੇ ਵਿੱਚ ਸੀਐਮ ਸਾਹਿਬ ਨੇ ਕੰਮ ਕੀਤੇ ਨੇ, ਉਹਦੇ ਪ੍ਰਤੀ ਲੋਕਾਂ 'ਚ ਬਹੁਤ ਵਧੀਆ ਰੁਝਾਨ ਹੈ।
ਕਾਫੀ ਲੋਕ ਮਿਲਣ ਲਈ ਵੀ ਆਏ ਹੋਏ ਆ ਸੀਐਮ ਸਾਹਿਬ ਨੂੰ, ਕਿਸ ਤਰ੍ਹਾਂ ਮਿਲਦੇ ਲੋਕਾਂ ਨੂੰ ਡਾਇਰੈਕਟ ਜਾਂ?
ਕਿਉਂਕਿ ਇਹ ਲੋਕਾਂ ਦਾ ਸੀਐਮ ਆ, ਜਿਵੇਂ ਬਾਕੀ ਪਹਿਲੇ ਵਾਲੇ ਸੀਐਮ ਹੁੰਦੇ ਭਗਵਾਨ ਆਪਣਾ ਅਮਰਿੰਦਰ ਸਿੰਘ ਹੋ ਗਏ, ਬਾਦਲ ਸਾਹਿਬ ਹੋ ਗਏ, ਉਹ ਲੋਕਾਂ 'ਚ ਵਿਚਰਦੇ ਹੀ ਨਹੀਂ ਸੀ। ਮਤਲਬ ਕਿ ਅੱਜ ਉਹ ਵੀ ਮਤਲਬ ਸੀਐਮ ਸਾਹਿਬ ਨੂੰ, ਭਗਵੰਤ ਮਾਨ ਜੀ ਨੂੰ ਦੇਖ ਕੇ ਲੋਕਾਂ ਦੇ ਵਿੱਚ ਜਾ ਰਹੇ ਨੇ, ਕਿਉਂਕਿ ਇਹ ਵੀ ਬਦਲਾਅ ਹੀ ਹੈ। ਪਹਿਲਾ ਮੁੱਖ ਮੰਤਰੀ ਹੈ ਜਿਹੜਾ ਲੋਕਾਂ ਦੇ ਵਿੱਚ ਉਤਰ ਕੇ ਲੋਕਾਂ ਨੂੰ ਮਿਲਦਾ, ਕਿਉਂਕਿ ਇਸ ਪ੍ਰਤੀ ਪਾਰਟੀ ਪ੍ਰਤੀ ਬਹੁਤ ਵਧੀਆ ਲੋਕਾਂ ਦਾ ਸਹਿਯੋਗ ਹੈ।